ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦਾ ਨੁਕਤਾ ਲੈ ਕੇ ਆਏ ਆਪਾਂ, ਜੇ ਤੁਹਾਡੇ ਪਸ਼ੂ ਨੂੰ ਮੋਕ ਲੱਗੀ ਆ ਜਾਂ ਮੱਝ ਆ ਜਾਂ ਗਾਂ ਦੀ, ਤੇ ਮੋਕ ਲੱਗਣ ਦੇ ਕਾਰਨ ਜਿਵੇਂ ਕਿ ਹੁਣ ਆਪਾਂ ਜਿਹੜੀਆਂ ਚਾਰ ਵਾਲੀਆਂ ਮੱਕੀਆਂ ਬੀਜੀਆਂ ਸੀਗੀਆਂ ਤੇ ਉਹਦੇ ਆਪਾਂ ਮੱਥੇ ਚਾਰੀ ਜਾਂਦੇ ਹਾਂ ਤੇ ਜ਼ਿਆਦੇ ਜਿਹੜੇ ਹਰਾ ਚਾਰਾ ਪਾਉਣੇ ਆ ਤੇ ਉਹਦੇ ਨਾਲ ਜਿਹੜੀ ਪਸ਼ੂਆਂ ਨੂੰ ਮੋਕ ਲੱਗੀ ਜਾਂਦੀ ਆ। ਬਹੁਤ ਭਰਾਵਾਂ ਦੇ ਫੋਨ ਆਏ ਸੀਗੇ ਕਿ ਸਾਡੇ ਪਸ਼ੂਆਂ ਨੂੰ ਮੋਕ ਲੱਗੀ ਵੀ ਆ, ਇਹਦੇ ਤੇ ਕੋਈ ਨੁਕਤਾ ਸਾਨੂੰ ਦੱਸੋ। ਤੇ ਅੱਜ ਆਪਾਂ ਤੁਹਾਨੂੰ ਦੋ ਨੁਕਤੇ ਦੱਸਾਂਗੇ ਦੇਸੀ। ਆਪਾਂ ਇੱਕ ਵੀ ਰੁਪਿਆ ਜਿਹੜਾ ਖਰਚਣਾ ਨਹੀਂਗਾ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੇ ਪਸ਼ੂ ਦਾ ਇਲਾਜ ਹੋ ਜਾਊਗਾ। ਤੇ ਇਹ ਦੇਣੀ ਕਿਵੇਂ ਆ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇਖਣ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਆਪਾਂ ਲੈ ਕੇ ਆਉਣੀ ਆ ਦੋ ਬੂਟੀਆਂ ਲੈ ਕੇ ਆਉਣੀਆਂ। ਪਹਿਲਾਂ ਤੁਹਾਨੂੰ ਦੱਸਾਂਗੇ ਆਪਾਂ ਜਾਮਣ। ਇਹ ਜਾਮਣ ਦੇ ਟੂਸੇ ਲੈਣੇ ਆਪਾਂ ਬਿਲਕੁਲ ਕੱਚੇ, ਤੇ ਇਸ ਤਰ੍ਹਾਂ ਤੁਸੀਂ ਇੱਕ ਚੀਰਨੀ ਲੈ ਲੈਣੀ ਹੈ, ਜਿਵੇਂ ਕਿ ਆਪਾਂ ਬੁੜੀਆਂ ਕਹਿੰਦੀਆਂ ਹੁੰਦੀਆਂ ਸਾਗ ਦੀ ਚੀਰਨੀ, ਉਸ ਤਰ੍ਹਾਂ ਇਹਨੂੰ ਬਰੀਕ ਕੁਤਰ ਲੈਣਾ। ਜਾਂ ਤਾਂ ਪੱਠਿਆਂ ਦੇ ਵਿੱਚ ਜਿਹੜੇ ਵੀ ਪਸ਼ੂ ਨੂੰ ਤੁਹਾਡੇ ਮੋਕ ਲੱਗੀ ਵੀ ਆ, ਖਾਸ ਕਰਕੇ ਗਾਈਆਂ ਨੂੰ ਜ਼ਿਆਦਾ ਲੱਗਦੀ ਆ, ਮੱਝਾਂ ਦਾ ਜਿਹੜਾ ਮਿਹਦਾ ਹੁੰਦਾ ਉਹ ਹੁੰਦਾ ਮਜ਼ਬੂਤ ਹੁੰਦਾ, ਛੇਤੀ ਛੇਤੀ ਮੋਕ ਨਹੀਂ ਲੱਗਦੀ ਹੈਗੀ। ਤੇ ਗਾਈਆਂ ਜਿਹੜੀਆਂ ਇਹਨੂੰ ਥੋੜਾ ਜਿਹਾ ਹਰਾ ਚਾਰਾ ਵੱਧ ਪੈ ਜੇ ਮੋਕ ਜ਼ਿਆਦਾ ਲੱਗਦੀ ਹੈਗੀ ਆ। ਤੇ ਇਹਨੂੰ ਤੁਸੀਂ ਕਰਨਾ, ਹਰਾ ਚਾਰਾ ਲੈ ਲੈਣਾ ਇੱਕ ਰੁੱਗ ਹੱਥ ਦਾ, ਤੇ ਇਹਦੇ ਵਿੱਚ ਤੁਸੀਂ ਕਾਸੇ ਨਾਲ ਵੀ ਇਹਨੂੰ ਕੁਤਰ ਲਿਓ ਬਰੀਕ ਬਰੀਕ ਇਸ ਤਰ੍ਹਾਂ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਵੱਢ ਵੱਢ ਕੇ ਦਾਤੀ ਦੇ ਨਾਲ ਜਾਂ ਇਹਦੇ ਪੱਤੇ ਆ ਜਿਹੜੇ ਕੱਲੇ ਉਹ ਕੁਤਰ ਲਿਓ ਇਹਨੂੰ ਇਸ ਤਰ੍ਹਾਂ। ਤੇ ਇਹ ਤੁਸੀਂ ਦੇਣੀ ਆ 2 ਤੋਂ 3 ਟਾਈਮ ਪਸ਼ੂ ਨੂੰ, ਜਿਵੇਂ ਕਿ ਇਹ ਸੁਬਾਹ ਦੇਣੀ ਆ ਤੁਸੀਂ, ਸ਼ਾਮ ਨੂੰ ਵੀ ਇਹ ਦੇ ਸਕਦੇ ਹੋ ਇੱਕ ਰੁੱਗ। ਤੇ 3-4 ਦਿਨ ਇਹ ਜਿਹੜੀ ਆਪਣੀ ਜਾਮਣ ਦੇ ਪੱਤੇ ਆ ਖਵਾਉਣੇ ਆ ਪਸ਼ੂ ਨੂੰ, ਇਹਦੇ ਨਾਲ ਵੀ 100% ਹੱਲ ਹੋ ਜਾਊਗਾ। ਜੇ ਫੇਰ ਵੀ ਕੋਈ ਕਮੀ ਰਹਿੰਦੀ ਆ ਤਾਂ ਤੁਸੀਂ ਆਹ ਬੂਟੀ ਮਿਲਦੀ ਹੈ ਜੇ ਤੁਹਾਨੂੰ, ਇਹ ਮਿਲੂਗੀ ਸਰਕਾਰੀ ਖਾਲਾਂ ਦੇ ਉੱਪਰੋਂ ਜਿੱਥੋਂ ਕੱਸੀ ਦੇ ਪਾਣੀ ਲੰਘਦਾ ਹੁੰਦਾ। ਇਹਨੂੰ ਇਹ ਦੁੱਧ ਵਾਲੀ ਬੂਟੀ ਵੀ ਕਹਿੰਦੇ ਆ, ਪਹਾੜੀ ਬੂਟੀ ਵੀ ਕਹਿੰਦੇ ਆ। ਇਹਦੇ ਵਿੱਚੋਂ ਜਦੋਂ ਆਪਾਂ ਇਸ ਤਰ੍ਹਾਂ ਤੋੜਦੇ ਆ ਤੇ ਦੁੱਧ ਨਿਕਲਦਾ, ਤੇ ਹਰੇਕ ਪੱਤੇ ਦੇ ਨਾਲ ਇਹਦੇ ਡੋਡੀ ਬਣੀ ਵੀ ਹੋਊਗੀ। ਤੇ ਇਹ ਵੀ ਆਪਾਂ ਸੇਮ ਦੇਣੀ ਆ ਤੁਹਾਨੂੰ, ਪਸ਼ੂ ਨੂੰ ਆਪਾਂ ਦੇ ਕੇ ਵੀ ਦਿਖਾਉਣੇ ਆ ਵੀ ਕਿਵੇਂ ਦੇਣੀ ਆ। ਇਹਦੀ ਜਿਹੜੀ ਜੜ ਆ ਇਹ ਨਹੀਂ ਆਪਾਂ ਵਰਤਣੀ, ਇਹ ਆਪਾਂ ਤੋੜ ਦੇਣੀ ਇਹਦੀ ਜੜ, ਤੇ ਇਕੱਲੇ ਪੱਤੇ ਆਪਾਂ ਕੰਮ ਲੈਣਾ ਇਹਦੇ ਤੋਂ। ਤੇ ਇਹਨੂੰ ਇਸ ਤਰ੍ਹਾਂ ਇਹ ਵੀ ਪੱਠਿਆਂ ਦੇ ਵਿੱਚ ਤੁਸੀਂ ਕੁਤਰ ਲੈਣਾ ਬਰੀਕ ਬਰੀਕ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ ਪੱਠਿਆਂ ਦੇ ਵਿੱਚ, ਪਸ਼ੂ ਖਾ ਜਾਂਦਾ। ਤੇ ਖਵਾਉਣੇ ਇਹ ਥੋੜੇ ਪੱਠਿਆਂ ਦੇ ਵਿੱਚ ਆ, ਜਦੋਂ ਬਾਹਲੇ ਪੱਠਿਆਂ ਦੇ ਵਿੱਚ ਆਪਾਂ ਕਈ ਵਾਰ ਲਾ ਦਿੰਨੇ ਆ, ਪਸ਼ੂ ਕੜੱਤਣ ਮੰਨਦਾ ਤੇ ਖਾਂਦਾ ਨਹੀਂ, ਫਿਰ ਸਾਰੇ ਪੱਠੇ ਖਰਾਬ ਹੋ ਜਾਂਦੇ ਆਪਣੇ। ਤੇ ਇਸ ਤਰ੍ਹਾਂ ਰੁੱਗ ਕੁ ਪੱਠਿਆਂ ਦਾ ਹਰੇ ਚਾਰੇ ਦਾ ਲੈ ਕੇ ਵਿੱਚ ਤੁਸੀਂ ਇਹ ਬੂਟੀ ਰਲਾ ਲਿਓ। ਤੇ ਆਜੋ ਤੁਹਾਨੂੰ ਦਿਖਾਉਣੇ ਆ, ਆਪਾਂ ਪਸ਼ੂ ਨੂੰ ਖਵਾਉਣੇ ਆ। ਤੇ ਆਜੋ ਦਿਖਾਈ ਬਈ ਇੱਧਰ ਆ ਕੇ।
ਆਹ ਦੇਖੋ, ਇਸ ਤਰ੍ਹਾਂ ਪਸ਼ੂ ਖਾ ਲੈਂਦਾ ਇਹ ਤੇ 2-3 ਦਿਨਾਂ ਦੇ ਵਿੱਚ ਵਿੱਚ ਹੀ ਇਹ ਤੁਹਾਡਾ ਪਸ਼ੂ ਦਾ ਹੱਲ ਹੋ ਜਾਊਗਾ। ਮੋਕ ਆ ਜਿੰਨੀ ਵੀ ਲੱਗੀ ਵੀ ਆ, ਕਿੰਨੇ ਮੋਕ ਜ਼ਿਆਦੇ ਆ ਤੇ 2-3 ਦਿਨਾਂ ਦੇ ਵਿੱਚ ਵਿੱਚ ਹਟ ਜੂਗੀ। ਤੇ ਜੀ ਕਿਵੇਂ ਦੀ ਲੱਗੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।